ਇਸ ਵਕਤ ਦੀਆਂ ਚਾਰ ਖਬਰਾਂ ਨੇ। ਪਹਿਲੀ ਖਬਰ ਤਾਂ ਇੰਟਰਨੈਟ ਸੇਵਾਵਾਂ ਬੰਦ ਕਰਨ ਬਾਰੇ ਹੈ ਤੇ ਦੂਜੀ ਖਬਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਹੁਣ ਮਹਿਲਾ ਕਮਿਸ਼ਨ ਨੇ ਤਲਬ ਕਰ ਲਿਆ ਹੈ ਔਰ ਜਿਹੜੀਆਂ ਉਹਨੇ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਆਂ ਨੇ, ਉਹਦੇ ਸਬੰਧ ਦੇ ਵਿੱਚ ਤਲਬ ਕਰਕੇ ਵੱਡੀਆਂ ਗੱਲਾਂ ਬੋਲੀਆਂ ਨੇ, ਤੁਹਾਨੂੰ ਅੱਗੇ ਦੱਸਦੇ ਹਾਂ। ਦੂਜਾ, ਬੀਬੀ ਜਗੀਰ ਕੌਰ ਨੇ ਅੱਜ ਬਹੁਤ ਗਰਮੀ ਨਾਲ, ਬਹੁਤ ਤੱਤੇ ਹੋ ਕੇ ਹਰਜਿੰਦਰ ਸਿੰਘ ਧਾਮੀ ਦੇ ਐਸੇ ਰਾਜ ਖੋਲ੍ਹੇ ਨੇ ਜਿਨ੍ਹਾਂ ਨੂੰ ਸੁਣ ਕੇ ਲੋਕ ਆਪੋ ਆਪਣੇ ਕਮੈਂਟ ਕਰ ਰਹੇ ਨੇ, ਜਿਹੜੇ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਚੌਥਾ, ਅੱਜ ਪ੍ਰਿਯੰਕਾ ਗਾਂਧੀ, ਜਿਹੜੀ ਰਾਹੁਲ ਗਾਂਧੀ ਦੀ ਭੈਣ ਹੈ, ਪਾਰਲੀਮੈਂਟ ਦੇ ਵਿੱਚ ਉਹਨੇ ਮੋਦੀ ਸਰਕਾਰ ਨੂੰ ਐਸੀਆਂ ਗੱਲਾਂ ਕਹਿ ਦਿੱਤੀਆਂ ਨੇ ਜਿਨ੍ਹਾਂ ਦੀ ਚਰਚਾ ਚਾਰ ਚੁਫੇਰੇ ਛਿੜ ਗਈ ਹੈ। ਔਰ ਚੌਥੀ ਖਬਰ ਹੈ, ਅੱਜ ਸ਼ੰਭੂ ਬਾਰਡਰ ਦੇ ਉੱਪਰ ਜਿਹੜੇ ਕਿਸਾਨ ਨੇ ਉਹ ਫਿਰ ਇੱਕ ਜਥਾ ਲੈ ਕੇ ਦਿੱਲੀ ਵੱਲ ਵਧੇ ਔਰ ਉੱਥੇ ਬਹੁਤ ਵੱਡਾ ਭਿਆਨਕ ਹਾਲਾਤ ਵਾਪਰਿਆ ਹੈ, ਜਿਹਨੇ ਵੱਡੀ ਚਰਚਾ ਬਟੋਰੀ ਹੈ ਔਰ ਜਿਹਦੇ ਉੱਪਰ ਵੱਡੇ ਸਵਾਲ ਉੱਠ ਖੜੇ ਹੋਏ ਨੇ। ਤੇ ਪੰਜਵੀਂ ਖਬਰ ਹੈ ਕਿ ਜਿਹੜਾ ਹਰਿਆਣੇ ਦਾ ਬੀਜੇਪੀ ਦਾ ਇੱਕ ਐਮਪੀ ਹੈ ਰੋਹਤਕ ਦਾ, ਰਾਮਚੰਦਰ ਜਾਂਗੜਾ, ਉਹਨੇ ਜਿਹੜਾ ਬਹੁਤ ਘਟੀਆ ਕਿਸਮ ਦੀਆਂ ਗੱਲਾਂ ਪੰਜਾਬੀਆਂ ਤੇ ਕਿਸਾਨਾਂ ਨੂੰ ਬੋਲੀਆਂ ਸੀ, ਉਹਦੇ ਉੱਪਰ ਉਹ ਯੂ ਟਰਨ ਹੀ ਲੈ ਗਿਆ, ਉਹ ਮੁੱਕਰ ਹੀ ਗਿਆ। ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਤੁਸੀਂ ਸੁਣੋ ਪਹਿਲੀ ਖਬਰ। ਵੇਖੋ ਜੀ, ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿੱਥੇ ਕਿਸਾਨ ਅੰਦੋਲਨ ਚੱਲ ਰਿਹਾ ਹੈ, ਉੱਥੇ ਨੇੜਲੇ ਇਲਾਕਿਆਂ ਦੇ ਵਿੱਚ ਹਰਿਆਣਾ ਦੇ ਗ੍ਰਹਿ ਵਿਭਾਗ ਨੇ ਨੋਟਿਸ ਜਾਰੀ ਕਰਕੇ ਇੰਟਰਨੈਟ ਸੇਵਾ ਬੰਦ ਕਰ ਦਿੱਤੀ ਹੈ। ਇੰਟਰਨੈਟ ਹੁਣ ਉੱਥੇ ਨਹੀਂ ਚੱਲ ਰਿਹਾ। ਅੰਬਾਲਾ ਦੇ ਕਈ ਇਲਾਕਿਆਂ ਦੇ ਵਿੱਚ ਇੰਟਰਨੈਟ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ ਹੈ ਔਰ 14 ਤੋਂ ਲੈ ਕੇ ਤੇ 18 ਤਰੀਕ ਤੱਕ ਲਗਾਤਾਰ ਇੰਟਰਨੈਟ ਸੇਵਾ ਜਿਹੜੀ ਆ ਉੱਥੇ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਦੂਜੀ ਖਬਰ ਹੈ, ਹਰਜਿੰਦਰ ਸਿੰਘ ਧਾਮੀ, ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਜਿਹਨੇ ਕੱਲ ਬੀਬੀ ਜਗੀਰ ਕੌਰ ਨੂੰ ਬੜੀਆਂ ਗੰਦੀਆਂ ਤੇ ਭੱਦੀਆਂ ਗਾਲਾਂ ਕੱਢੀਆਂ। ਉਸ ਤੋਂ ਬਾਅਦ ਚਾਹੇ ਉਹ ਮਾਫੀ ਮੰਗ ਹੀ ਗਿਆ, ਉਹਨੇ ਕਹਿ ਦਿੱਤਾ ਕਿ ਮੇਰੇ ਤੋਂ ਜਾਣੇ ਅਣਜਾਣੇ ਇਹ ਗੱਲ ਹੋ ਗਈ, ਪਰ ਗੱਲ ਬਹੁਤ ਵੱਡੀ ਬੋਲੀ ਆ ਉਹਨੇ, ਗਾਲਾਂ ਕੱਢੀਆਂ ਇੱਕ ਔਰਤ ਨੂੰ, ਇੱਕ ਬੀਬੀ ਨੂੰ, ਉਹਦੀ ਸੋਚ ਪ੍ਰਗਟ ਹੋਈ ਹੈ। ਇਸ ਮਾਮਲੇ ਦੇ ਉੱਪਰ ਜਿਹੜਾ ਪੰਜਾਬ ਰਾਜ ਮਹਿਲਾ ਕਮਿਸ਼ਨ ਹੈ, ਉਹਦੀ ਜਿਹੜੀ ਮੁਖੀ ਹੈ ਰਾਜ ਲਾਲੀ ਗਿੱਲ, ਉਹਨੇ ਨੋਟਿਸ ਕੱਢ ਦਿੱਤਾ ਹੈ ਹਰਜਿੰਦਰ ਧਾਮੀ ਨੂੰ ਔਰ ਸ਼੍ਰੋਮਣੀ ਕਮੇਟੀ ਨੂੰ ਤੇ 4 ਦਿਨਾਂ ਚ ਨਾਲੇ ਤਾਂ ਮੰਗਿਆ ਜਵਾਬ, ਨਾਲੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਕਿ ਇਹੋ ਜਿਹੀ ਸੋਚ ਵਾਲੇ ਬੰਦੇ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਹ ਦਿੱਤਾ ਜਾਣਾ ਚਾਹੀਦਾ ਹੈ। ਔਰ ਉਧਰ ਬੀਬੀ ਜਗੀਰ ਕੌਰ ਬਹੁਤ ਗਰਮ ਹੋਈ ਹੈ, ਉਹਨੇ ਵੀ ਹਰਜਿੰਦਰ ਸਿੰਘ ਧਾਮੀ ਦੇ ਕੁਝ ਇਹੋ ਜਿਹੇ ਪਾਜ, ਕੁਝ ਰਾਜ ਖੋਲੇ ਨੇ। ਕਿਹੜੇ ਰਾਜ ਖੋਲੇ ਨੇ, ਕਿਹੜੇ ਪਾਜ ਖੋਲੇ ਨੇ, ਉਹ ਤੁਸੀਂ ਸੁਣੋ। ਪਹਿਲਾਂ ਤਾਂ ਬੀਬੀ ਜਗੀਰ ਕੌਰ ਨੇ ਇਹ ਆਖਿਆ ਉਹ ਕਹਿੰਦੀ ਕਿ ਜੇਕਰ ਇਹ ਮੇਰੇ ਸਾਹਮਣੇ ਇੰਜ ਬੋਲਦਾ ਤਾਂ ਮੈਂ ਇਹਦੇ ਜਬਾੜੇ ਪਾੜ ਦੇਣੇ ਸੀ ਜਿਵੇਂ ਇਹ ਬੋਲਿਆ। ਕਹਿੰਦੀ ਮੇਰੇ ਸਾਹਮਣੇ ਐਦਾਂ ਘਟੀਆ ਗੰਦ ਬੋਲਣ ਦੀ ਇਹ ਧਾਮੀ ਦੀ ਜੁਰਤ ਹੀ ਹੈ ਨਹੀਂ, ਪਿੱਠ ਪਿੱਛੇ ਕਹਿੰਦੀ ਬੋਲਿਆ ਇਹਨੇ। ਦੂਜੀ ਗੱਲ ਉਹ ਬੋਲੀ ਹੈ, ਉਹ ਕਹਿੰਦੀ ਅੱਜ ਦਾ ਨਹੀਂ, ਪਹਿਲਾਂ ਵੀ ਕਈ ਔਰਤਾਂ ਨੇ ਸ਼ਿਕਾਇਤਾਂ ਇਹਦੀਆਂ ਕੀਤੀਆਂ ਸੀ ਵੀ ਇਹ ਇਸ ਤਰ੍ਹਾਂ ਗੰਦਾ ਔਰਤਾਂ ਬਾਰੇ ਬੋਲਦਾ ਹੈ। ਔਰ ਬੀਬੀ ਜਗੀਰ ਕੌਰ ਕਹਿੰਦੀ ਕਿ ਜਦੋਂ ਇਹ ਸਕੱਤਰ ਹੁੰਦਾ ਸੀ ਸ਼੍ਰੋਮਣੀ ਕਮੇਟੀ ਦਾ, ਤਾਂ ਇਹਨੇ ਨੱਕ 'ਚ ਦਮ ਕਰ ਰੱਖਿਆ ਸੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦਾ। ਬੀਬੀ ਜਗੀਰ ਕੌਰ ਕਹਿੰਦੀ ਕਿ ਇਹਦੀ ਘਟੀਆ ਸੋਚ ਪ੍ਰਗਟ ਹੋਈ ਹੈ ਔਰ ਇਹਦੇ ਪਿੱਛੇ ਜਿਹੜੀ ਵੀ ਹੋਰ ਸੋਚ ਹੈ ਉਹਨੂੰ ਪਛਾਣਨ ਦੀ ਲੋੜ ਹੈ। ਇਹ ਬਹੁਤ ਵੱਡੀਆਂ ਗੱਲਾਂ ਬੀਬੀ ਜਗੀਰ ਕੌਰ ਨੇ ਬੋਲੀਆਂ ਨੇ। ਔਰ ਦੇਖੋ ਹੁਣ ਤੁਸੀਂ ਦੱਸਿਓ, ਜਿਵੇਂ ਇਹ ਜਿਹੜਾ ਅਕਾਲੀ ਦਲ ਵਾਲਾ ਹਰਜਿੰਦਰ ਸਿੰਘ ਧਾਮੀ ਹੈ, ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਿਆ ਹੋਇਆ, ਕੀ ਇਹਨੇ ਇਹ ਜਿਹੜੀਆਂ ਗੱਲਾਂ ਬੀਬੀ ਜਗੀਰ ਕੌਰ ਨੂੰ ਬੋਲੀਆਂ ਨੇ, ਇਹ ਇਹਦੀ ਅਸਲੀ ਸੋਚ ਨਹੀਂ ਪ੍ਰਗਟ ਕਰਦੀਆਂ? ਇਹਦੇ ਦਿਮਾਗ 'ਚ, ਇਹਦੀ ਜ਼ਿਹਨੀਅਤ 'ਚ, ਇਹਦੀ ਮਾਨਸਿਕਤਾ 'ਚ, ਇਹਦੀ ਸਾਈਕੀ 'ਚ ਕੀ ਪਿਆ ਉਹ ਇੱਥੋਂ ਪ੍ਰਗਟ ਨਹੀਂ ਹੁੰਦਾ? ਉਹਨੇ ਤਾਂ ਆਰਾਮ ਦੇ ਨਾਲ ਕਹਿਤਾ, ਕਹਿੰਦਾ ਵੀ ਜਾਣੇ ਅਣਜਾਣੇ ਮੇਰੇ ਤੋਂ ਗਲਤੀ ਹੋ ਗਈ ਤੇ ਮੈਨੂੰ ਮਾਫ ਕਰ ਦਿਓ। ਮਾਫੀ ਮੰਗਣ ਨੂੰ ਤਾਂ ਇਹਨਾਂ ਖੇਡ ਬਣਾ ਲਿਆ। ਪਹਿਲਾਂ ਸੁਖਬੀਰ ਬਾਦਲ ਹੋਰਾਂ ਨੇ ਐਡੇ ਐਡੇ ਗੁਨਾਹ ਕੀਤੇ, ਮਤਲਬ ਸੰਗਤਾਂ ਤੇ ਗੋਲੀ ਚਲਵਾਈ, ਮੰਨ ਗਿਆ ਸੁਖਬੀਰ ਬਾਦਲ। ਔਰ ਅਕਾਲ ਤਖਤ ਦੇ ਜਥੇਦਾਰ ਨੂੰ ਆਪਦੇ ਹੁਕਮਾਂ ਤੇ ਉਹਦੇ ਤੋਂ ਗਲਤ ਫੈਸਲੇ ਕਰਾਏ, ਮੰਨ ਗਿਆ ਸੁਖਬੀਰ ਬਾਦਲ। ਬਾਅਦ ਚ ਮੌਜ ਨਾਲ ਹੀ ਗਲਤੀ ਹੋ ਗਈ ਜੀ, ਖਿਮਾ ਦੇ ਜਾਚਕ ਆਂ। ਸੋ ਐਡੇ ਐਡੇ ਵੱਡੇ ਗੁਨਾਹ ਕਰਕੇ ਇਹ ਬਾਅਦ ਦੇ ਵਿੱਚ ਮਾਨਤੀ ਜਾਂ ਹੌਲੀ ਜਿਹਾ ਕਹਿ ਦਿੰਦੇ ਨੇ ਕਿ ਮਾਫ ਕਰ ਦਿਓ, ਗਲਤੀ ਹੋ ਗਈ। ਪਰ ਇਹ ਗੱਲਾਂ ਬਹੁਤ ਵੱਡੀਆਂ ਨੇ ਤੇ ਵੱਡੀਆਂ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ। ਅਗਲਾ ਮੁੱਦਾ, ਜਿਹੜਾ ਹਰਿਆਣੇ ਦਾ ਇੱਕ ਐਮਪੀ ਰਾਜਕੁਮਾਰ ਜਾਂਗੜਾ, ਉਹਨੇ ਦੇਖੋ ਕਿੰਨੀਆਂ ਘਟੀਆ ਗੱਲਾਂ ਬੀਜੇਪੀ ਦੇ ਐਮਪੀ ਨੇ ਬੋਲੀਆਂ ਸੀ ਪੰਜਾਬੀਆਂ ਬਾਰੇ, ਕਿਸਾਨਾਂ ਬਾਰੇ। ਇੱਕ ਤਾਂ ਉਹਨੇ ਬੋਲਿਆ ਸੀ ਕਿ 2021 ਤੋਂ ਪਹਿਲਾਂ ਹਰਿਆਣਾ ਦੇ ਵਿੱਚ ਨਸ਼ਾ ਨਹੀਂ ਸੀ ਤੇ ਕਿਸਾਨ ਅੰਦੋਲਨ ਜਦੋਂ ਹੋਇਆ ਤਾਂ ਉਦੋਂ ਪੰਜਾਬੀਆਂ ਕਰਕੇ ਹਰਿਆਣੇ ਦੇ ਵਿੱਚ ਇਹ ਨਸ਼ਾ ਜਿਹੜਾ ਇਹ ਫੈਲਿਆ। ਦੂਜੀ ਗੱਲ ਉਹਨੇ ਇਹ ਬੋਲੀ ਕਿ 700 ਦੇ ਕਰੀਬ ਕੁੜੀਆਂ ਜਿਹੜੀਆਂ ਨੇ ਕਿਸਾਨ ਅੰਦੋਲਨ ਚੋਂ ਗਾਇਬ ਕਰ ਲਈਆਂ ਗਈਆਂ ਸੀ। ਉਹ ਕਿਹੜੀਆਂ ਕੁੜੀਆਂ ਸੀ, ਕਿਹਨਾਂ ਦੀਆਂ ਸੀ, ਨਹੀਂ ਸੀ ਦੱਸਿਆ। ਫਿਰ ਉਹ ਕਹਿੰਦਾ ਸੀ ਇਹ ਕਿਸਾਨ ਨੇ ਜਿਹੜੇ ਇਹ ਫੰਡ ਲਈ ਅੰਦੋਲਨ ਕਰਦੇ ਨੇ। ਪਰ ਜਦੋਂ ਇਹਦੇ ਤੇ ਪਿਆ ਰੌਲਾ, ਹੁਣ ਉਹ ਯੂ ਟਰਨ ਲੈ ਗਿਆ, ਹੁਣ ਉਹ ਮੁੱਕਰ ਗਿਆ। ਹੁਣ ਫਿਰ ਇਹਨਾਂ ਕੋਲ ਇੱਕ ਹੀ ਸ਼ਬਦ ਹੁੰਦਾ ਬਾਅਦ 'ਚ ਵੀ ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ, ਮੇਰੀਆਂ ਗੱਲਾਂ ਨੂੰ ਤੋੜਿਆ ਮਰੋੜਿਆ ਗਿਆ, ਮੇਰਾ ਤਾਂ ਮਤਲਬ ਗਲਤ ਕੱਢ ਲਿਆ।
ਪਹਿਲਾਂ ਤਾਂ ਇਹ ਉਹ ਬੋਲੀ ਬੋਲ ਦਿੰਦੇ ਨੇ ਜਿਹੜਾ ਕੁਝ ਆਰਐਸਐਸ ਤੇ ਬੀਜੇਪੀ ਨੂੰ ਮਨਜ਼ੂਰ ਹੁੰਦਾ। ਇਹ ਇਕੱਲਾ ਪਹਿਲਾਂ ਨਹੀਂਗਾ, ਇਸ ਤੋਂ ਪਹਿਲਾਂ ਉਹ ਇਹਨਾਂ ਦੀ ਕੰਗਣਾ ਰਣੌਤ ਨੇ ਵੀ ਬਹੁਤ ਕੁਝ ਬੋਲਿਆ। ਆ ਰਵਨੀਤ ਬਿੱਟੂ ਜਿਹੜਾ ਇਹਨਾਂ ਨੇ ਹੁਣ ਦੂਜਾ ਕੰਗਣਾ ਰਣੌਤ ਰੱਖਿਆ ਆ, ਉਹ ਵੀ ਕਾਫੀ ਕੁਝ ਬੋਲ ਹਟਿਆ। ਫਿਰ ਹੁਣ ਇਹ ਵੀ, ਇਸ ਤੋਂ ਪਹਿਲਾਂ ਹੋਰ ਵੀ ਕਿੰਨੇ ਬੀਜੇਪੀ ਦੇ ਨੇਤਾ ਨੇ ਜਿਹੜੇ ਇਹੋ ਜਿਹਾ ਕੁਝ ਬੋਲਦੇ ਰਹੇ ਨੇ ਤੇ ਫਿਰ ਕਈਆਂ ਨੂੰ ਤੇਲ ਵੀ ਲੋਕਾਂ ਨੇ ਦਿੱਤਾ ਚੰਗਾ ਹੀ। ਪਰ ਹੁਣ ਉਹ ਯੂ ਟਰਨ ਮਾਰ ਗਿਆ, ਪਿੱਛੇ ਹਟ ਗਿਆ, ਕਹਿੰਦਾ ਮੈਂ ਤਾਂ ਇਹ ਗੱਲਾਂ ਆਖੀਆਂ ਹੀ ਨਹੀਂ। ਹੁਣ ਤੁਸੀਂ ਦੱਸਿਓ ਪਿੱਛੇ ਕਿਉਂ ਹਟਿਆ? ਉਧਰ ਭਾਈ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਜ਼ੁਕ ਹੈ ਤੇ ਸ਼ੰਭੂ ਬਾਰਡਰ ਦੇ ਉੱਪਰ ਅੱਜ ਕਿਸਾਨਾਂ ਦਾ ਇੱਕ ਹੋਰ ਜੱਥਾ ਦਿੱਲੀ ਵੱਲ ਵਧਿਆ। ਉੱਥੇ ਭਾਈ ਚੱਲੀ ਗੋਲੀ, ਨਾਲੇ ਚੱਲੇ ਗੋਲੇ, ਬੜੇ ਕਿਸਾਨ ਅੱਜ ਜ਼ਖਮੀ ਹੋਏ। ਐਂਬੂਲੈਂਸਾਂ ਖਤਮ ਹੋ ਗਈਆਂ ਉੱਥੇ ਕਿਸਾਨਾਂ ਨੂੰ ਲਿਜਾਣ ਦੇ ਲਈ, ਇੰਨੇ ਕਿਸਾਨ ਉੱਥੇ ਅੱਜ ਜ਼ਖਮੀ ਹੋਏ ਨੇ ਕਿਉਂਕਿ ਅੱਜ ਉਹ ਧਾਰ ਕੇ ਤੁਰੇ ਸੀ। ਅੰਦੋਲਨ ਨੇ ਵਾਹਵਾ ਰਫ਼ਤਾਰ ਫੜ ਲਈ ਹੈ, ਉੱਥੇ ਕਾਫੀ ਲੋਕ ਜਾਣੇ ਸ਼ੁਰੂ ਹੋ ਗਏ ਨੇ। ਜਿਹੜਾ SKM ਹੈ, ਸੰਯੁਕਤ ਕਿਸਾਨ ਮੋਰਚਾ ਹੈ, ਉਹਦੇ ਜਿਹੜੇ ਆਗੂ ਨੇ ਉਹਨਾਂ ਚੋਂ ਰਕੇਸ਼ ਟਿਕੈਤ ਵੀ ਉੱਥੇ ਕੱਲ੍ਹ ਗਿਆ, ਜਿਹੜਾ ਹਰਿੰਦਰ ਸਿੰਘ ਲੱਖੋਵਾਲ, ਲੱਖੋਵਾਲ ਕਿਸਾਨ ਯੂਨੀਅਨ ਦਾ ਪ੍ਰਧਾਨ, ਉਹ ਵੀ ਗਿਆ। ਇਸ ਤੋਂ ਇਲਾਵਾ ਡਾਕਟਰ ਦਰਸ਼ਨਪਾਲ ਜਿਹੜੇ ਆ, ਉਹਨਾਂ ਨੇ ਵੀ ਹੱਕ 'ਚ ਬਿਆਨ ਦਿੱਤਾ ਹੈ। ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਹੈ, ਉਹਨਾਂ ਨੇ ਵੀ ਡੱਲੇਵਾਲ ਬਾਰੇ, ਉਹਨਾਂ ਦੇ ਅੰਦੋਲਨ ਬਾਰੇ ਬੋਲਿਆ। ਔਰ ਉੱਥੇ ਗਾਇਕ ਬੱਬੂ ਮਾਨ ਵੀ ਡੇਰਾ ਲਾਈ ਬੈਠਾ ਹੈ, ਉੱਥੇ ਲੱਖਾ ਸਿਧਾਣਾ ਵੀ ਬੈਠਾ ਹੈ, ਉੱਥੇ ਅਮਿਤੋਜ ਮਾਨ ਵੀ ਗਿਆ ਹੋਇਆ ਹੈ, ਉੱਥੇ ਹੋਰ ਵੀ ਕਈ ਜਾ ਰਹੇ ਨੇ। ਬੱਬੂ ਮਾਨ ਨੇ ਉੱਥੇ ਇੱਕ ਗੱਲ ਬੋਲੀ ਹੈ, ਕਹਿੰਦਾ ਦੇਖੋ ਇੱਥੇ ਕੌਣ ਆਊਗਾ ਜਿਹਦੇ ਅੰਦਰ ਕਰੰਟ ਹੋਊਗਾ? ਕਹਿੰਦਾ ਜਿਨ੍ਹਾਂ ਦੇ ਸੈੱਲ ਮੁੱਕ ਗਏ ਨੇ ਉਹਨਾਂ ਨੇ ਨਹੀਂ ਆਉਣਾ। ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਦਿੱਲੀ ਅੰਦੋਲਨ 'ਚ ਅੱਗੇ ਸੀਗੀਆਂ ਪਰ ਅੱਜ ਉੱਥੇ ਨਹੀਂ ਹਨ, ਉਹ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਡੱਲੇਵਾਲ ਹੋਰੀਂ ਸਾਡੇ ਤੋਂ ਬਾਹਰੀ ਹੋ ਕੇ ਤੁਰੇ ਸੀ, ਅਜੇ ਅਸੀਂ ਤਿਆਰੀ ਕਰਨ ਦੀ ਗੱਲ ਕਰਦੇ ਸੀ ਔਰ ਇਹ ਸਾਡੇ ਤੋਂ ਵੱਖਰੇ ਹੋ ਕੇ ਸਾਨੂੰ ਨਾਲ ਨਾਲ ਨਾ ਲੈ ਕੇ ਚੱਲਣ ਦੀ ਇਹਨਾਂ ਨੇ ਠਾਣੀ ਹੋਈ ਸੀ ਤੇ ਇਹ ਗਏ ਨੇ, ਤੇ ਹੁਣ ਅਸੀਂ ਇਹਨਾਂ ਦੇ ਮਗਰ ਇਸ ਸਥਿਤੀ ਦੇ ਵਿੱਚ ਕਿਵੇਂ ਚਲੇ ਜਾਈਏ? ਕਈ ਆਗੂ ਕਹਿ ਰਹੇ ਨੇ ਕਿ ਮੰਗਾਂ ਵੀ ਠੀਕ ਨੇ, ਮਸਲੇ ਵੀ ਠੀਕ ਨੇ, ਪਰ ਸਾਡਾ ਲੜਨ ਦਾ ਤਰੀਕਾ ਵੱਖੋ ਵੱਖਰਾ ਹੈ। ਉਗਰਾਹਾਂ ਨੇ ਕਿਹਾ, ਉਹ ਕਹਿੰਦਾ ਵੀ ਸਰਕਾਰ ਜਿਹੜੀ ਆ ਉਹ ਬਹੁਤ ਗਲਤ ਕਰ ਰਹੀ ਆ ਔਰ ਉਹ ਕਹਿੰਦਾ ਕਿ ਇਹ ਅੰਦੋਲਨ ਵੱਡਾ ਹੈ। ਉਗਰਾਹਾਂ ਕਹਿੰਦਾ ਇੱਥੇ ਇਕਜੁੱਟ ਹੋ ਕੇ ਲੜਨ ਦੀ ਲੋੜ ਆ, ਕਿਸੇ ਦੇ ਇਕੱਲਿਆਂ ਦੇ ਲੜਨ ਦੇ ਨਾਲ ਕੋਈ ਇਕੱਲਾ ਕੁਛ ਨਹੀਂ ਕਰਵਾ ਸਕਦਾ। ਔਰ ਉਗਰਾਹਾਂ ਨੇ ਇਹ ਵੀ ਕਿਹਾ ਕਿ ਜਗਜੀਤ ਡੱਲੇਵਾਲ ਜਿਹੜੇ ਆ, ਸਰਕਾਰ ਉਹਨਾਂ ਦੇ ਨਾਲ ਠੀਕ ਨਹੀਂ ਕਰ ਰਹੀ ਤੇ ਉਗਰਾਹਾਂ ਨੇ ਇਹ ਬਿਆਨ ਦਿੱਤੇ ਨੇ। ਹੁਣ ਦੂਜੇ ਪਾਸੇ ਅੱਜ ਸ਼ੰਭੂ ਬਾਰਡਰ ਦੇ ਉੱਪਰ ਕਾਫੀ ਕੁਝ ਹੋਇਆ ਔਰ ਜਿਹੜੇ ਸਰਵਣ ਸਿੰਘ ਪੰਧੇਰ ਨੇ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ। ਉਹ ਕਹਿੰਦੇ ਸਰਕਾਰ ਨੇ ਆਪਣੀ ਜਮਹੂਰੀਅਤ ਦਾ ਜਲੂਸ ਕਢਾ ਦਿੱਤਾ ਹੈ, ਲੋਕਤੰਤਰ ਦਾ ਅਸਲੀ ਚਿਹਰਾ ਨੰਗਾ ਕਰ ਦਿੱਤਾ ਹੈ। ਔਰ ਸਰਵਣ ਸਿੰਘ ਪੰਧੇਰ ਨੇ ਉੱਥੇ ਜਦ ਇਹ ਖੁਲਾਸੇ ਕੀਤੇ ਤਾਂ ਦੂਜੇ ਪਾਸੋਂ ਜਿਹੜੀ ਅੰਬਾਲਾ ਦੀ ਪੁਲਿਸ ਹੈ, ਅੰਬਾਲਾ ਦਾ ਡੀਸੀ ਹੈ, ਉਹਦਾ ਬਿਆਨ ਆਇਆ। ਉਹ ਕਹਿੰਦਾ ਵੀ ਇਹ ਮਨਜ਼ੂਰੀ ਲੈ ਆਉਣ ਦਿੱਲੀ ਤੋਂ ਤੇ ਅਸੀਂ ਇਹਨਾਂ ਨੂੰ ਜਾਣ ਦੇਵਾਂਗੇ। ਪਰ ਕਿਸਾਨ ਕਹਿੰਦੇ ਨੇ ਵੀ ਜਦੋਂ ਧਰਨਾ ਪ੍ਰਦਰਸ਼ਨ, ਰੈਲੀ ਕਰਨੀ, ਇਹ ਵੈਸੇ ਹੀ ਸੰਵਿਧਾਨਕ ਤੌਰ ਤੇ ਇਹਦੀ ਆਜ਼ਾਦੀ ਹੈ, ਤਾਂ ਫਿਰ ਤੁਸੀਂ ਨਵੀਆਂ ਪਰਮਿਸ਼ਨਾਂ ਕਾਹਦੀਆਂ ਮੰਗਦੇ ਹੋ ਸਾਡੇ ਤੋਂ? ਕਦੇ ਸਰਕਾਰਾਂ ਵੀ ਆਪਣੇ ਖਿਲਾਫ ਸੰਘਰਸ਼ ਕਰਨ ਦੀ ਪਰਮਿਸ਼ਨ ਦਿੰਦੀਆਂ ਨੇ? ਨਹੀਂ ਦਿੰਦੀਆਂ। ਇਹ ਗੱਲਾਂ ਤੁਸੀਂ ਦੱਸ ਦਿਓ ਕਿ ਹਰਿਆਣਾ ਦੀ ਪੁਲਿਸ ਦਾ ਇਹ ਬਿਆਨ ਵਾਜਬ ਬਣਦਾ ਹੈ, ਠੀਕ ਬਣਦਾ ਹੈ ਵੀ ਤੁਸੀਂ ਪਰਮਿਸ਼ਨ ਲੈ ਕੇ ਆਓ ਫਿਰ ਅਸੀਂ ਕਰਨ ਦਿਆਂਗੇ? ਮੈਨੂੰ ਤਾਂ ਲੱਗਦਾ ਹੈ ਕਿ ਹਰਿਆਣਾ ਦੀ ਪੁਲਿਸ ਦਾ ਇਹ ਬਿਆਨ ਬਿਲਕੁਲ ਵਾਹਿਯਾਤ ਜਿਹਾ, ਬੇਹੂਦਾ ਜਿਹਾ ਬਿਆਨ ਹੈ। ਔਰ ਹਰਿਆਣਾ ਦੇ ਗ੍ਰਹਿ ਵਿਭਾਗ ਨੇ ਜਿਹੜਾ ਉੱਥੇ ਇੰਟਰਨੈਟ ਬੰਦ ਕਰਨ ਦੇ ਸੰਕੇਤ, ਆਰਡਰ ਜਾਰੀ ਕੀਤੇ ਨੇ, ਇਹ ਵੀ ਲੋਕਾਂ ਦੇ ਬੁਨਿਆਦੀ ਹੱਕ ਦੇ ਉੱਪਰ ਇੱਕ ਡਾਕਾ ਹੈ। ਦੇਖੋ, ਉਧਰ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਗਿਆ ਹੋਇਆ। ਕੱਲ ਸੁਪਰੀਮ ਕੋਰਟ ਨੇ ਇਹ ਆਖਿਆ ਕਿ ਡੱਲੇਵਾਲ ਦੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ, ਡੱਲੇਵਾਲ ਦੀ ਜ਼ਿੰਦਗੀ ਕੀਮਤੀ ਹੈ। ਸੁਪਰੀਮ ਕੋਰਟ ਨੇ ਇਹ ਵੀ ਆਖਿਆ ਕਿ ਕੇਂਦਰ ਤੇ ਸੂਬਾ ਸਰਕਾਰਾਂ ਇਸ ਮਸਲੇ ਦਾ ਹੱਲ ਕੱਢਣ। ਨਾਲ ਹੀ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਸ਼ਾਂਤੀ ਬਣਾ ਕੇ ਰੱਖੋ। ਤਾਂ ਇਹ ਸਾਰੇ ਮਸਲੇ ਦੇ ਉੱਪਰ ਪੂਰੇ ਦੇਸ਼ ਦੀ ਨਜ਼ਰ ਜਿਹੜੀ ਆ ਉਹ ਬਣੀ ਹੋਈ ਹੈ। ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।